ਸਾਡੀ ਜੁੱਤੀ ਮੇਰਾ ਸਿਰ।
ਕੀ ਗੱਲ
ਕੀ ਗੱਲ ਕੀ ਹੋਈ ਜੀ?
ਭਾਜੀ ਯਾਰ ਪੰਦਰਾਂ ਹਜ਼ਾਰ ਦਾ ਨਜਾਇਜ਼ ਨਹੀਂ।
ਨਾਕਾ ਲਗਾਇਆ ਗਿਆ ਸੀਗਾ। ਭਾਈ ਹੋਇਆ ਕੀ, ਗੱਲਬਾਤ
ਆਹ ਬੁਲਟ ਸਾਡਾ ਖੜਾ ਆ, ਜੇ ਪਟਾਕਾ ਮਾਰ ਜਵੇ ਇਹਨਾਂ ਦੀ ਜੁੱਤੀ ਸਾਡਾ ਸਿਰ।
ਉਹ ਮਾਰੇ ਆ ਭਰਾਵਾ।
ਆ ਲੋ ਖੜਾ ਹੈ ਸਾਡਾ ਬੁਲਟ ਖੜਾ ਆ।
ਘੁੱਟ ਕੇ ਮਾਰਨੇ ਤੇ
ਆ ਸਾਡਾ ਬੁਲਟ ਖੜਾ ਹੈ ਭਾਜੀ, ਸਾਡਾ ਬੁਲਟ ਜੇ ਇੱਥੇ ਪਟਾਕਾ ਮਾਰ ਜਵੇ ਤੇ ਇਹਨਾਂ ਦੀ ਜੁੱਤੀ ਸਾਡਾ ਸਿਰ।
ਬੁਲਟ 'ਚ ਪਟਾਕਾ ਨਹੀਂ ਮਾਰਦਾ ਸੀਗਾ? ਕਿੱਥੇ ਬੁਲਟ ਖੜਾ ਭਾਜੀ?
ਜਣੇ ਭਾਜੀ ਲੰਘ ਕੇ ਜਾ ਰਹੇ।
ਕਿੱਥੇ ਬੁਲਟ ਤੁਹਾਡਾ?
ਉਹ ਕਿਸੇ ਦਾ ਫੋਨ ਕਰਾ ਰਹੇ ਆ।
ਮਾੜਾ ਦਿਖਾਉਂਗੇ ਮਾੜਾ ਚਲਾ ਕੇ?
ਕਹਿ ਰਹੀ ਆ, ਆ ਕੇ ਗੱਲ ਕਰ ਲਓ।
ਨਹੀਂ, ਬੁਲਟ ਕਿੱਥੇ ਖੜਾ ਤੁਹਾਡਾ? ਚਲਾਈਓ ਮਾੜਾ ਜਿਹਾ ਬੁਲਟ, ਮਾੜਾ ਜਿਹਾ ਚਲਾਈਓ ਮਾੜਾ ਜਿਹਾ।
ਚਲਾਇਓ ਬੁਲਟ, ਚਲਾਇਓ ਭਾਜੀ।
ਸੋ ਬਿਲਕੁਲ ਦੇਖ ਸਕਦੇ ਹੋ ਇੱਥੇ ਇੱਕ ਬੁਲਟ।
ਚਲਾਈਓ ਤੁਸੀਂ ਮਾੜਾ ਜਿਹਾ।
ਕਿੰਨਾ? ਪੰਦਰਾਂ ਹਜ਼ਾਰ ਦਾ ਯਾਰ।
ਚਲਾਈਓ ਮਾੜਾ ਬੁਲਟ।
ਰੱਖ ਲਓ, ਪਤਾ ਨਹੀਂ ਇਹਨਾਂ ਕੋ ਆ। ਉੱਤੋਂ ਮੈਡਮ ਸਾਹਿਬਾ ਕਹਿ ਰਹੀ ਆ ਕਿ ਤੁਸੀਂ ਥਾਣੇ ਆ ਕੇ ਗੱਲ ਕਰ ਲਓ। ਇੱਥੇ ਚਾਰ ਚਾਰ ਬੰਦੇ ਬਹਿ ਕੇ ਜਾ ਰਹੇ ਸਾਡੇ ਸਾਹਮਣੇ।
ਨਹੀਂ, ਬੁਲਟ ਦਾ ਸਲੈਂਸਰ ਚੇਂਜ ਸੀਗਾ ਕਿੱਦਾਂ ਮਤਲਬ?
ਜੇ ਅਸੀਂ ਪਟਾਕਾ ਜੇ ਮਾਰਿਆ ਹੋਵੇ ਕਿਸੇ ਨੇ ਵੀ, ਤੁਹਾਡੀ ਜੁੱਤੀ ਮੈਂ ਕਹਿੰਦਾ ਤਾਂ ਮੇਰਾ ਸਿਰ।
ਯਾਰ ਬੁਲਟ ਦਾ ਸਲੈਂਸਰ ਜਿਹਾ ਲੱਗਾ
ਭਾਜੀ ਬਸ ਆ ਦੇਖ ਲਓ, ਆ ਦੇਖ ਲਓ।
ਹਾਂਜੀ।
ਆ ਦੇਖ ਲਓ, ਆ ਆ ਆ ਸਿੰਦਰ ਜੀ ਦੀ ਗੱਲ ਸੁਣੋ।
ਗੱਲ ਸੁਣ ਲਾ ਕੀ ਯਾਰ, ਖਾਪਾ ਹੀ ਤੂੰ।
ਮੈਂ ਮੈਂ ਕਿਹਾ ਭਾਈ ਖੱਪ ਤਾਂ ਪਾਉਂਗਾ।
ਭਰਾ ਕੇ ਨਾ ਪਾੜੇ ਯਾਰ।
ਮੈਂ ਪੈਰੀ ਹੱਥ ਲਾਉਣਾ ਪਿਆ।
ਹੈਲੋ।
ਆ ਜਾਓ।
ਹੈਗੀ ਵੀਡੀਓ।
ਕਰੋ ਜਾਇਜ਼ ਕਰੋ, ਨਜਾਇਜ਼ ਨਾ ਕਰੋ। ਅਸੀਂ ਦੁਕਾਨਦਾਰ ਬੰਦੇ ਆ। ਜੇ ਯਾਰ ਜੇ ਕੋਈ ਹੂੜ ਮਾਤਿਆ ਉਹ ਨਾ ਕਰੋ। ਜੇ ਕੋਈ ਹੂੜ ਮੱਤ ਕਰਦਾ ਨਾ, ਅਸੀਂ ਤੁਹਾਡੇ ਨਾਲ ਆ, ਅਸੀਂ ਡਿਊਟੀ ਦਿੰਦੇ ਆ। ਪਰ ਜੇ ਕੋਈ ਨਜਾਇਜ਼ ਕਰਦਾ ਕਰੋ। ਸਾਡੇ ਸਾਹਮਣੇ ਭਾਜੀ ਚਾਰ ਚਾਰ ਬੰਦੇ ਬੈਠੇ ਗਏ ਆ, ਤਿੰਨ ਤਿੰਨ ਬੰਦੇ ਬੈਠੇ ਗਏ ਆ। ਆਹ ਕੈਮਰਾ ਲੱਗਾ, ਤੁਸੀਂ ਬਾਰਾਂ ਘੰਟੇ
ਜਿਹੜੇ ਇੰਚਾਰਜ ਆਏ, ਉਹ ਕਹਿੰਦੇ ਆਪਾਂ ਚੈੱਕ ਕੀਤਾ ਜਿਹੜਾ ਬੁਲਟ ਦਾ ਜਿਹੜਾ ਸਲੈਂਸਰ ਆ ਮੋਡੀਫਾਈ, ਪਟਾਕਾ ਮਾਰਦਾ ਉਹ।
ਸਰ ਜੀ ਜੇ ਉਹ ਮਾਰੂਗਾ ਨਾ ਤੇ ਮੈਂ ਕਹਿੰਦਾ ਬੋਲਟੀ ਤੁਹਾਡਾ।
ਉਹਦਾ ਬੁਲਟ 'ਚ ਪਟਾਕਾ ਨਹੀਂ ਮਾਰਦਾ ਸੀਗਾ?
ਸਰ ਜੀ
ਸਲੈਂਸਰ ਪਟਾਕੇ ਮਾਰਦਾ ਯਾਰ, ਸਟਾਰਟ ਕਰਕੇ। ਐਸਪੀ ਸਾਹਿਬ ਮੌਕੇ ਤੇ ਖੜੇ ਸੀਗੇ, ਪਟਾਕੇ ਮਾਰੇ ਤਾਂ ਹੀ ਉਹਨੇ ਕਿਹਾ। ਪੁੱਛ ਲਓ ਮੁੰਡੇ ਨੂੰ।
ਸਰ ਜੀ ਕੋਈ ਪਟਾਕਾ ਨਹੀਂ ਮਾਰਿਆ ਜੀ।
ਓ ਯਾਰ ਰੋਕਿਆ ਤੂੰ, ਬਿਲਕੁਲ ਰੋਕਿਆ।
ਹੁਣ ਸੰਗਾ ਨਾਪ ਦੂੰਗੇ।
ਬਿਲਕੁਲ, ਉਹ ਗੱਲ ਤੇ ਸੁਣ ਲੈ ਯਾਰ, ਗੱਲ ਤੇ ਸੁਣ ਲੈ ਮੇਰੀ।
ਮੈਂ ਕਹਿੰਦਾ ਗੱਡੀ ਦੇ ਪਟਾਕੇ
ਉਹ ਗੱਲ ਤੇ ਸੁਣ ਲੈ ਮੇਰੀ। ਜਦੋਂ ਤੈਨੂੰ ਪੁੱਛਦੇ ਸੀ ਪਟਾਕੇ ਮਾਰਦਾ ਸੀ, ਕਿੰਨੇ ਮੁਲਾਜ਼ਮ ਖੜੇ ਸੀ?
ਭਾਜੀ ਮੈਂ ਭਾਜੀ ਮੈਂ ਮੈਂ ਖੜਾ ਕਰਤਾ।
ਇੱਕ ਮਿੰਟ, ਕਿੰਨੇ? ਇੱਕ ਮਿੰਟ, ਇੱਕ ਮਿੰਟ। ਚਲੋ ਕੋਈ ਨਹੀਂ, ਤੁਸੀਂ ਪਹਿਲਾਂ ਵੀ ਬਣਾ ਹੀ ਲਏ। ਕੋਈ
ਵੱਡੀ ਗੱਲ ਇਹ ਵੀ ਹੈ ਕਿ ਤੁਸੀਂ ਟ੍ਰਿਪਲਿੰਗ ਵੀ ਕਰ ਰਹੇ ਸੀ।
ਭਾਈ ਟ੍ਰਿਪਲਿੰਗ ਉਹ ਗੱਡੀ ਤੇ ਆ ਭਾਜੀ, ਟ੍ਰਿਪਲਿੰਗ ਵਾਲਾ ਤੇ ਭਾਈ ਇਹਨਾਂ ਨੇ ਭੇਜਤਾ।
ਉਹ ਗੱਲ ਤੇ ਸੁਣ ਲਓ।
ਟ੍ਰਿਪਲਿੰਗ ਵਾਲਾ ਤੇ ਭਾਈ ਭੇਜਤਾ ਇਹਨਾਂ ਨੇ।
ਤੋਂ ਵਾਪਸ ਆਇਆ।
ਇਹ ਆਏ ਆ, ਗੱਲ ਤੇ ਸੁਣ ਲਓ ਮੇਰੀ। ਇਹ ਆਏ ਆ, ਰੁਕੇ ਆ, ਇਹ ਚ ਕੋਈ ਸ਼ੱਕ ਨਹੀਂ। ਆਏ
ਇਹਨਾਂ ਨੇ ਨਿਮਰਤਾ ਨਾਲ ਰੋਕਿਆ, ਇਹ ਰੁਕੇ ਆ। ਇਹ ਕਹਿੰਦੇ ਸਰ ਚੈੱਕ ਕਰਨਾ, ਇਹਨਾਂ ਨੇ ਚੈੱਕ ਕੀਤਾ ਫਟਰ ਫਟਰ।
ਚਲੋ ਉਹਨਾਂ ਦਾ ਡਿਊਟੀ ਆ, ਉਹਨਾਂ ਨੇ ਚੈੱਕ
ਭਾਈ ਡਿਊਟੀ ਮੰਨੀ।
ਸਲਾਂਸਰ ਸਲਾਂਸਰ ਪਟਾਕੇ ਮਾਰਦਾ ਇਹਦਾ ਮੌਕੇ ਦਾ, ਇਹਦੇ ਹੌਰਨ ਜਿਹੜੇ ਸੀ ਵੱਡੇ ਲੱਗੇ ਸੀ।
ਮੈਂ ਕਹਿੰਦਾ ਚਲਾਨ ਕਰ ਲਓ।
ਡਰਾਈਵਿੰਗ ਲਾਇਸੈਂਸ
ਜਿਹੜੀ ਚੀਜ਼ ਦਾ ਅਸੀਂ ਕਹਿੰਦੇ ਕਹਿੰਦੇ ਆ।
ਹਾਂ ਠੀਕ ਹੈ ਨਾ, ਪਟਾਕੇ ਡਰਾਈਵਿੰਗ ਲਾਇਸੈਂਸ ਸਲਾਂਸਰ ਪਟਾਕੇ ਮਾਰਦਾ।
ਪਰ ਕਾਨੂੰਨੀ ਤੌਰ ਤੇ ਤਾਂ ਗਲਤ ਹੈ ਨਾ।
ਸਰ ਜੀ ਜਿਹੜੀ ਗਲਤ ਆ, ਗਲਤ ਆ, ਪੰਦਰਾਂ ਹਜ਼ਾਰ ਦਾ ਜਾਇਜ਼ ਆ।
ਨਹੀਂ ਚਲੋ ਆਪਾਂ ਨੂੰ ਚਲਾਨ ਦਾ ਪਤਾ ਨਹੀਂ ਰੇਟ ਦਾ ਕੀ ਹਿਸਾਬ ਦਾ, ਉਹਨਾਂ ਨੂੰ ਕਹਿੰਦੇ ਕਿ ਪਟਾਕੇ ਮਾਰਿਆ ਸਲੈਂਸਰ।
ਉਹ ਫੋਨ ਤੇ ਲੱਗਾ ਛੱਡਤਾ ਕਿਉਂ?
ਉਹ ਹੈਲਮਟ ਲੱਗਾ ਉਹਦੇ, ਤੁਸੀਂ ਦੇਖ ਲਿਆ ਵੀਡੀਓ।
ਭਾਜੀ, ਜਿਹੜਾ ਰੋਕਾਂਗੇ ਉਹਨੂੰ ਕਰਾਂਗੇ।
ਚਾਰ ਜਣੇ ਗਏ।
ਭਾਜੀ, ਚਾਰ ਪੰਜ ਨੇ ਗਏ ਆ, ਮੈਂ ਵੀ ਕੋਈ ਕਹਿੰਦਾ ਵੀ ਜਿਹੜਾ
ਉਹ ਤਾਂ ਕਹਿੰਦੇ ਉਹ ਤਾਂ ਕਹਿੰਦੇ ਉਹਨਾਂ ਕੋਲ ਵੀਡੀਓ ਪਈ ਹੈ ਪਟਾਕੇ ਦੀ।
ਭਾਜੀ, ਮੇਰੀ ਗੱਲ, ਗੱਡੀ ਦੇ ਪਟਾਕੇ ਮੈਂ ਸਵਿਫਟ ਗੱਡੀ ਜਿਹੜੀ ਮਰਜ਼ੀ ਲਾ, ਪਟਾਕੇ ਮੈਂ ਮਾਰ
ਉਹ ਤਾਂ ਕਹਿੰਦੇ ਵੀਡੀਓ ਪਈ ਉਹਨਾਂ ਕੋਲ।
ਹਾਂ, ਅਸੀਂ ਮਰਾ
ਸੰਗਾ ਹੀ ਪਾੜ ਦੇਣਾ।
ਜਿੱਥੇ ਸਲੈਂਸਰ ਸਲੈਂਸਰ ਚੇਂਜ ਹੋਏਗਾ।
ਸਾਰੇ ਗੱਲ ਤਾਂ
ਨਹੀਂ ਸਰ, ਸਲੈਂਸਰ ਚੇਂਜ ਹੁੰਦਾ ਫੇਰ ਹੀ ਬੁਲਟ ਦੇ ਪਟਾਕੇ ਮਾਰਦਾ।
ਕਿਉਂ ਮਾਰਦਾ? ਜਦੋਂ ਇੰਜਨ ਤੋਂ ਬਾਅਦ ਫਿਊਲ ਹੋ ਕੇ ਫਿਊਲ ਬਾਸਟ ਹੁੰਦਾ ਵਾ, ਫਿਊਲ ਫਟੇਗਾ ਤਾਂ ਪਟਾਕਾ ਮਾਰੇਗਾ ਨਾ।
ਚਲੋ ਆਪਾਂ ਨੂੰ ਮਕੈਨੀਕਲ ਇੰਨੀ ਨੌਲੇਜ ਨਹੀਂ ਹੈਗੀ, ਲੇਕਿਨ ਗੱਲ ਹੈ ਜਦੋਂ ਪਟਾਕੇ ਦੇ ਮਾਰਦਾ ਮਾਰਦਾ ਪਟਾਕੇ।
ਭਾਜੀ, mechanical ਉਹ ਚੀਜ਼ ਹੀ ਉਹਦੀ ਭਾਜੀ, ਮੈਂ ਕਹਿੰਦਾ ਸਾਢੇ ਤਿੰਨ ਸੌ ਸੀਸੀ ਦਾ ਇੰਜਨ ਆ ਤੇ ਪਟਾਕਾ ਜਦੋਂ ਥਰੋਟਲ ਹੀ ਪੂਰਾ ਖਿੱਚਦਾ।
ਨਹੀਂ, ਜਿਹੜਾ ਕੰਪਨੀ ਤੋਂ ਆਉਂਦਾ ਸ਼ਾਇਦ ਉਹਦਾ ਨਹੀਂ ਮਾਰਦਾ।
ਭਾਜੀ, ਮਾਰੇਗਾ ਪਟਾਕਾ?
ਨਹੀਂ, ਤੁਸੀਂ ਬੋਲ-
ਮਾਡਲ ਹੀ ਪੁਰਾਣਾ ਵਾ ਭਾਜੀ, ਮਾਡਲ ਹੀ ਪੁਰਾਣਾ ਮੇਰਾ।
ਸਲੈਂਸਰ ਚੇਂਜ ਹੋਏਗਾ ਨਾ ਫਿਰ।
ਭਾਈ, ਕਿਉਂ ਸਲੈਂਸਰ ਚੇਂਜ ਹੋਏਗਾ? ਬੁਲਟ ਤਾਂ ਆਂਦਾ ਹੀ ਹੋਈ ਸਲੈਂਸਰ ਆ। ਹੁਣ ਤੇ ਨਵੇਂ ਆਏ, ਗੁੰਗੇ ਆਏ, ਉਹਨਾਂ ਦਾ ਜੋ ਮਰਜ਼ੀ ਕਰੀ ਜਾਓ ਤੁਸੀਂ। ਹੁਣ ਜਦ ਸਲੈਂਸਰ ਹੀ ਵੱਡਾ ਵਾ, ਚੀਜ਼ ਹੀ ਵੱਡੀ ਆ, ਉਹ ਤੇ ਬਾਏ ਤੇ ਕਰੇਗਾ ਹੀ ਉਹ।
ਪਰ ਸਰਕਾਰ ਵੀ ਕਾਫੀ
ਦੱਸਦੀ ਕਿ ਨਰਿੰਦਰ ਥਾਪਰ ਵੀ ਮੌਕੇ ਤੇ ਪਹੁੰਚੇ ਨੇ, ਸ਼ਿਵ ਸੈਨਾ ਸਮਾਜਵਾਦੀ ਪਾਰਟੀ ਦੇ।
ਸਰ, ਬੋਂਡ ਨਾਲੋਂ ਘੱਟ ਕੀਤੀ ਹੈ।
ਨਹੀਂ ਨਹੀਂ, ਪਟਾਕੇ ਤੁਸੀਂ ਮੇਰੀ ਇਹ ਗੱਲ ਦੱਸੋ, ਇਹ ਪਟਾਕੇ ਮਾਰਦੇ ਪਏ ਸੀ?
ਯਾਰ, ਕਮਾਲ ਦੀ ਗੱਲ। ਨਹੀਂ, ਇਹ ਨਹੀਂ ਮਾਰਦੇ ਪਏ ਸੀ। ਇਹਨਾਂ ਦਾ ਜਿਹੜਾ ਸਲੈਂਸਰ ਆ ਨਾ, ਮੁੰਡੇ ਨੂੰ ਕਿਹਾ, ਮੈਂ ਕਿਹਾ ਪਟਾਕੇ ਮਾਰਦਾ ਆ। ਜਿਹੜੇ ਸਲੈਂਸਰ ਪਟਾਕੇ ਮਾਰਦੇ ਨਾ, ਉਹ ਚਲਾਨ ਕਰਦੇ ਆ।
ਸਰ ਜੀ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ। ਮੈਂ ਤੁਹਾਡੀ ਸਾਰੇ
ਨੇ ਕੀਤੀ, ਉਹਨੂੰ ਛੱਡਤਾ ਬੰਦਿਆਂ ਨੂੰ ਉਹਨਾਂ ਨੇ।
ਕੋਈ ਨਹੀਂ ਛੱਡਿਆ।
ਨਹੀਂ ਨਹੀਂ,
ਮੈਨੂੰ ਪਤਾ ਵਾ।
ਸਰ, ਮੇਰੀ ਉਹ ਗੱਡੀ ਮੇਰੀ ਉਹ
ਯਾਰ, ਜਦੋਂ ਮੌਕੇ ਤੇ ਖੜੇ
ਸਰ ਜੀ, ਮੈਨੂੰ ਪਤਾ ਤੂੰ ਛੱਡਿਆ ਕਿ ਨਹੀਂ।
ਉਹ ਗੱਡੀ ਖੜੀ ਹੈ। ਇੱਕ ਮਿੰਟ।
ਭੱਜ ਕੇ ਫੜਿਆ, ਉਹਨੂੰ ਛੱਡਤਾ।
ਕਾਨੂੰਨ ਤਾਂ ਸਾਰੇ ਵਾਸਤੇ ਇੱਕ ਹੋਣਾ ਚਾਹੀਦਾ ਵਾ, ਕੋਈ ਕੋਈ ਟੋਪਰ ਆ
ਭਾਜੀ, ਹੁਣ ਜਿਹੜਾ ਹਾਂ ਜੀ, ਉਹ ਜਿਹੜਾ ਰੋਕਾਂਗੇ
ਬੰਦੇ ਟ੍ਰਿਪਲਿੰਗ ਵੀ ਨਹੀਂ, ਦੋ ਜਣੇ।
ਥਾਪਰ ਸਾਹਿਬ, ਉਹਨਾਂ ਦਾ ਕਹਿਣਾ ਕਿ ਪਟਾਕੇ ਮਾਰ ਰਿਹਾ।
ਨਹੀਂ ਨਹੀਂ, ਦੇਖੋ, ਜੇ ਤਾਂ ਪਟਾਕੇ ਮਾਰ ਰਿਹਾ ਸੀ ਤੇ ਮੈਂ ਕਹਾਂਗਾ ਕਿ ਇਹ ਕਾਨੂੰਨ ਦੀ ਉਲੰਘਣਾ ਵਾ, ਤੇ ਜੇ ਕਿਸੇ ਬੱਚੇ ਕੋ, ਜੋ ਬੱਚੇ ਸਾਰੇ ਸਾਂਝੇ ਹੁੰਦੇ ਆ, ਜੇ ਕਿਸੇ ਕੋਈ ਬੱਚੇ ਕੋ ਨਹੀਂ ਇਦਾਂ ਪਟਾਕਾ ਮਾਰਿਆ ਜਾਂ ਉਹ
ਨਹੀਂ ਮਾਰਿਆ ਜੀ।
ਮੈਂ ਚੱਲਦੇ ਮੋਟਰਸਾਈਕਲ ਤੇ ਨਹੀਂ ਪਟਾਕਾ ਮਾਰਿਆ
ਮੈਂ ਕਹਾਂਗਾ ਉਹਨੂੰ ਮਾਫੀ ਦਿੱਤੀ ਜਾ ਸਕਦੀ ਸੀ।
ਨਹੀਂ, ਪਰ ਉਹ ਕਹਿੰਦੇ ਆਪਾਂ ਚੈੱਕ ਕੀਤਾ ਪਟਾਕਾ।
ਭਾਜੀ,
ਉਹ ਕਹਿੰਦੇ ਉਹਨਾਂ ਕੋਲ ਵੀਡੀਓ ਵੀ ਹੈਗੀ ਆ।
ਭਾਈ, ਚੱਲਦੇ ਤੇ
ਨਿਊਜ਼ ਨਿਊਜ਼ ਵਾਲੇ ਸਾਹਿਬ ਜੀ, ਗੱਲ ਪਤਾ ਕੀ, ਤੁਹਾਡੇ ਕੋਲ ਤੁਹਾਡੇ ਕੋਲ ਚਾਹੀਦਾ ਵਾ ਉਹ ਟੀਆਰਪੀ, ਕੀ ਉਹਨੂੰ ਕਹਿੰਦੇ ਹੁੰਦੇ, ਮੈਨੂੰ ਤੁਹਾਨੂੰ ਉਹ ਚਾਹੀਦੀ ਆ।
ਤੁਹਾਨੂੰ T R P ਨਹੀਂ ਜੇ ਤੁਹਾਨੂੰ T R P ਚਾਹੀਦੀ
ਹੁਣ ਸੁਣ ਲਓ, ਉਹ ਕਹਿੰਦੇ ਕਿ ਬੱਚੇ ਪਟਾਕੇ, ਬੱਚਾ ਨਹੀਂ ਪਟਾਕੇ ਮਾਰਿਆ ਸੀ।
ਪਹਿਲਾਂ ਗੱਲ ਸਾਡੀ ਸੁਣੋ।
ਬੱਚਾ ਨਹੀਂ ਮਾਰਿਆ।
ਟੀਆਰਪੀ ਚਾਹੀਦੀ ਨਾ, ਆਪਾਂ ਤੁਹਾਡੀ ਗੱਲ ਨਹੀਂ ਸੁਣਨੀ ਸੀ ਫਿਰ।
ਫੇਰ ਬੱਚਾ ਨਹੀਂ
ਨਹੀਂ, ਉਹ ਕਹਿੰਦੇ ਪਟਾਕੇ ਦੀ ਵੀਡੀਓ ਪਈ ਹੋਈ ਹੈ ਮੋਟਰਸਾਈਕਲ ਤੇ।
ਤੁਹਾਨੂੰ
ਸਰ, ਸਲੈਂਸਰ ਮੋਡੀਫਾਈਡ ਸੀਗਾ।
ਸੁਰਿੰਦਰ
ਸੁਣੋ, ਇੱਕ ਮਿੰਟ ਯਾਰ, ਇੱਕ ਮਿੰਟ।
ਥਾਪਰ ਸਾਹਿਬ, ਇੱਕ ਤਾਂ ਤੁਹਾਡੇ ਸਾਹਮਣੇ ਉਹ ਕਹਿ ਰਹੇ ਤੁਹਾਨੂੰ ਟੀਆਰਪੀ ਚਾਹੀਦੀ ਹੈ।
ਸਾਰੀ ਸਮਝ ਆ ਗਈ ਹੈ।
ਜੇ ਤੁਹਾਨੂੰ ਟੀਆਰਪੀ
ਇਹਨਾਂ ਦਾ ਜਿਹੜਾ ਜਿਹੜਾ ਇਹਨਾਂ ਦਾ ਬੁਲਟ ਸੀਗਾ, ਉਹ ਪਟਾਕਿਆਂ ਵਾਲਾ ਹੋਏਗਾ ਮੰਨਦਾ, ਪਰ ਜਿਹੜਾ ਮੇਨ ਉਹ ਪਟਾਕੇ ਮਾਰ ਰਹੇ ਨਹੀਂ ਸੀ, ਇਹਨਾਂ ਨੇ ਚੈੱਕ ਕੀਤਾ ਤੇ ਉਹ ਐਦਾਂ ਹੀ ਹੋਈ ਜੀ।
ਹਾਂਜੀ। ਜੀ
ਹਾਂਜੀ ਹਾਂਜੀ, ਇਦਾਂ ਹੋਈ।
ਪੁਲਿਸ ਦਾ ਕਹਿਣਾ ਹੈ ਕਿ ਅਸੀਂ ਚੈੱਕ ਕੀਤਾ, ਉਹ ਪਟਾਕਿਆਂ ਵਾਲਾ ਸੀ ਠੀਕ ਆ, ਚਲੋ ਮੈਂ ਪੁਲਿਸ ਦਾ ਜਿਹੜਾ ਅੱਜ ਕੱਲ੍ਹ ਜਿਹੜਾ ਮਾਹੌਲ ਪੰਦਰਾਂ ਅਗਸਤ ਵਾਲਾ ਚੱਲ ਰਿਹਾ ਵਾ, ਤੇ ਕਿਤੇ ਨਾ ਕਿਤੇ ਪੁਲਿਸ ਵੀ ਲੋਕਾਂ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਦੀ ਆ ਰਹੀ ਹੈ।
ਜੀ।
ਪਰ ਮੈਨੂੰ ਮੈਂ ਕਹਿੰਦਾ ਕਿ ਇਹਨਾਂ ਦੇ ਅ, ਲੈ- ਇਹਨਾਂ ਦੀ ਆਈਡੀ ਊਡੀ ਦੇਖ ਕੇ ਤੇ ਪੁਲਿਸ ਨੂੰ ਥੋੜਾ ਜਿਹਾ ਜਿਹੜਾ ਰਵੱਈਆ ਸੀ ਨਾ ਕਿ ਉਹ ਥੋੜਾ ਨਾਰਮਲ ਕਰ ਦਿੰਦੇ। ਅੱਜ ਜਿਹੜਾ ਕਿ ਮਾਹੌਲ ਮੈਂ ਗਰਮ ਨਾ ਹੁੰਦਾ, ਪਰ ਮੈਂ ਇਹਨਾਂ ਨੂੰ ਵੀ ਹੁਣ ਸਮਝਾਵਾਂਗਾ ਕਿ ਤੁਸੀਂ ਥੋੜਾ ਬਹੁਤਾ ਦਾ ਚਲਾਨ ਥੋੜਾ ਜਿਹਾ ਥੱਲੇ ਉੱਤੇ ਕਰ ਦਿਓ।
ਐਸਓ ਸਾਹਿਬ ਕੋਲ ਸਵੇਰੇ ਚੱਲ ਜਾਣ, ਕੋਈ ਗੱਲ ਨਹੀਂ, ਹੁਣ ਬੁਲਾਇਆ ਵੀ ਇਹਨਾਂ ਨੂੰ।
ਹਾਂ, ਉਹ ਥੋੜ੍ਹਾ ਉਹ ਭਾਜੀ, ਕੀ ਹਾਲ ਹੈ? ਥੋੜਾ ਬਹੁਤਾ ਇਹਨਾਂ ਦਾ ਚਲਾਨ ਥੱਲੇ ਕਰ ਦਿਓ ਤਾਂ ਕਿ ਇਹਨਾਂ ਨੂੰ ਇਹ ਨਹੀਂ ਕਹਾਂਗਾ ਕਿ ਹੁਣ ਚਲਾਨ ਨੂੰ ਪਾੜ ਦਿਓ।
ਕਿ ਥੋੜਾ ਬਹੁਤਾ ਜਿਹੜਾ ਲੈਸ ਕਰੇ ਹੋਵੇ ਕਿੱਦਾਂ ਜਿਹੜਾ ਹੋਵੇਗਾ, ਉਹ ਤੁਸੀਂ ਕਰ ਸਕਦੇ ਹੋ, ਤੁਹਾਡੇ ਕੋਲ ਪਾਵਰ ਹੁੰਦੀ ਹੈ ਅਫਸਰਾਂ ਕੋਲ।
ਸਵੇਰੇ ਚੱਲ ਜਾਣਾ ਐਸਐਚਓ ਸਾਹਿਬ ਕੋਲ, ਕੋਈ ਨਹੀਂ।
ਤੇ ਮੈਂ ਕਹਿਣਾ ਕਿ ਜਿਹੜਾ ਕੀ ਹੈ ਨਾ ਪਬਲਿਕ ਨਾਲ ਪੁਲਿਸ ਦਾ ਰਵੱਈਆ ਵਾ, ਉਹ ਬਿਲਕੁਲ ਨਾਰਮਲ ਰਹਿਣਾ ਚਾਹੀਦਾ, ਤਾਂ ਕਿ ਇੱਦਾਂ ਦੇ ਛੋਟੇ ਛੋਟੇ ਬੱਚੇ ਜਾਂ ਕੋਈ ਉਹ ਕੋਈ ਨਾ। ਪਰ ਮੈਂ ਬੱਚਿਆਂ ਨੂੰ ਵੀ ਕਹਾਂਗਾ ਕਿ ਚਾਹੇ ਉਹ ਮੇਰੇ ਆਪਣੇ ਵੀ ਹੋਣ ਜਾਂ ਕੋਈ, ਕਿ ਜਿਹੜਾ ਬੁਲਟ ਦੇ ਪਟਾਕੇ ਵਾਲੇ ਉਹ ਉਹਨਾਂ ਉਹ ਤੋਂ ਥੋੜਾ ਦੂਰ ਰਹਿਣ, ਪਰਹੇਜ਼ ਕਰਨ। ਜਿਹੜਾ ਅਹ, ਪਟਾਕਾ ਵੱਜਦਾ ਵਾ, ਉਹਦੀ ਆਵਾਜ਼ ਬਿਲਕੁਲ ਸੇਮ ਗੋਲੀ ਵਰਗੀ ਆਵਾਜ਼ ਹੁੰਦੀ ਹੈ।
ਬਿਲਕੁਲ,
ਉਹੀ ਥਾਪਰ ਜੀ, ਜਿੱਦਾਂ ਨਾ
ਤਾਂ ਕਿ ਪ੍ਰਸ਼ਾਸਨ,
ਸਰਕਾਰ ਵੱਲੋਂ ਇਹ ਅੱਗੇ ਕਿਹਾ ਗਿਆ ਕਿ ਇਦਾਂ ਜਿਹੜਾ ਪਟਾਕੇ ਵੇਚਦੇ ਆ, ਕੋਈ ਵੀ ਹਾਰਟ ਦਾ ਪੇਸ਼ੈਂਟ ਨੂੰ
ਬੁਲਟ ਦੇ ਪਟਾਕੇ, ਜਿਹਦਾ ਕੋਈ ਹਾਰਟ ਦਾ ਪੇਸ਼ੈਂਟ ਹੋਵੇ, ਕੋਈ ਬਜ਼ੁਰਗ
ਹਾਂਜੀ ਹਾਂਜੀ ਬਿਲਕੁਲ
ਪ੍ਰੋਬਲਮ ਆ ਸਕਦੀ ਹੈ।
ਹੋਵੇ, ਆਵਾਜ਼ ਉਹਦੀ ਆਏਗੀ ਤਾਂ ਉਹਦੇ ਕੰਨਾਂ ਤੇ ਕੁਝ।
ਬਿਲਕੁਲ ਜੀ, ਮੈਂ ਕਹਿੰਦਾ ਜੀ ਉਹਦੀ ਉਹਦੀ ਜਿਹੜੀ ਉਹਦੀ ਆਵਾਜ਼ ਹੁੰਦੀ ਗੋਲੀ ਵਰਗੀ ਹੁੰਦੀ ਹੈ। ਪਰ ਮੈਂ ਪ੍ਰਸ਼ਾਸਨ ਕੋ ਅਪੀਲ ਕਰਾਂਗਾ ਕਿ ਜਿਹੜਾ ਇਹਨਾਂ ਦਾ ਚਲਾਨ ਹੈ, ਉਹਨੂੰ ਕਿਤੇ ਨਾ ਕਿਤੇ ਥੋੜਾ ਬਹੁਤਾ ਉੱਪਰ ਥੱਲੇ ਕਰ ਦਿੱਤਾ ਜਾਵੇ, ਤਾਂ ਕਿ ਇਹਨਾਂ ਨੂੰ ਵੀ ਇੰਨਾ ਕੋਈ ਦੁੱਖ ਨਾ ਲੱਗੇ। ਬਾਕੀ ਬੇਟਾ, ਜਿਹੜਾ ਤੁਸੀਂ ਉਹ ਤੁਹਾਡਾ ਸੀਗਾ ਨਾ ਪਟਾਕੇ ਵਾਲਾ, ਪੂਰਾ ਪ੍ਰਸ਼ਾਸਨ ਕਹਿ ਰਿਹਾ, ਮੀਡੀਆ ਕਹਿ ਰਿਹਾ ਕਿ ਤੁਹਾਡਾ ਜਿਹੜਾ ਬ- ਬੁਲਟ ਸੀ ਉਹ ਪਟਾਕੇ ਵਾਲਾ ਸੀਗਾ। ਕੋਈ ਗੱਲ ਨਹੀਂ, ਪਰ ਮੈਂ ਕੋਈ ਨਾ ਕੋਈ ਰਿਕੁਐਸਟ ਕਰਾਂਗਾ ਸਵੇਰੇ ਆਲਾ ਅਫਸਰ ਕੋ ਕਿ ਇਹਦਾ ਜਿਹੜਾ ਥੋੜਾ ਜਿਹਾ ਚਲਾਨ ਉੱਪਰ ਥੱਲੇ ਕਰ।
ਤੇ ਇਹਨਾਂ ਨੂੰ ਹਦਾਇਤ ਦੋਗੇ ਕਿ ਮਤਲਬ ਕਿ ਇਹ ਪਟਾਕੇ ਵਾਲਾ ਜਿਹੜਾ ਸਲੈਂਸਰ ਆ ਜਿਹੜਾ, ਉਹਨੂੰ ਚੇਂਜ ਕਰਾਇਆ ਜਾਵੇ।
ਮੈਂ ਸਾਰਿਆਂ ਨੂੰ, ਸਾਰੇ ਨੌਜ ਨੌਜਵਾਨਾਂ ਨੂੰ ਹਦਾਇਤ ਦਾਂਗਾ ਕਿ ਜਿਹੜੇ ਕਿ ਪਟਾਕੇ, ਬੁਲਟ ਪਟਾਕੇ ਵਾਲੇ ਆ।
ਦੋਸਤੋ, ਦੱਸਦੀ ਕਿ ਚਲਾਨ ਨੂੰ ਲੈ ਕੇ ਕਾਫੀ ਜਿਹੜੀ ਬਹਿਸ ਬਜਾਈ ਜਿਹੜੀ ਕੀਤੀ ਜਾ ਰਹੀ ਸੀਗੀ, ਹੁਣ ਜਿਹੜਾ ਅ, ਜਿਹੜਾ ਉਹਦਾ ਚਲਾਨ ਦਾ ਜਿਹੜਾ ਹੱਲ ਨਿਕਲ ਗਿਆ। ਇਨੀ ਕੀ ਤਸਵੀਰਾਂ ਨਾਲ ਲੈਂਦੇ ਇਜਾਜ਼ਤ, ਆਪ ਸਭ ਦਾ ਬਹੁਤ ਬਹੁਤ ਧੰਨਵਾਦ।